ਸਤਨਾਮ ਸ਼੍ਰੀ ਵਾਇ ਕੁਰੂ ਸਾਹਿਬ ਜੀਓ ਜਪਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਪੰਗ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਣਾ ਹੋਵੇ ਜੇ ਸੋਚੀ ਲਖਵਾਰ ਚੁਪੇ ਚੁਪ ਨਾ ਹੋਵੇ ਜੇ ਲਾਇ ਰਹਾ ਲਿਤਾਰ ਭੁਖਿਆ ਭੁਖ ਨਾ ਉਤਰੀ जय बन्ना पूरियां पार सहस्यान पा लाख होए ते इक ना चले नाल किस चियारा होइए कि कूड़े तुट्टे पाल हुकम रजाई जाई चलना नानक लिखया नाल हुकमी होवन आकार हुकम ना केहा जाई हुकमी होवन जिए हुकम मिले वडियाई हुकमी उत्तम नीच हुकम लिख दुख सुख पाईए इक ना हुकमी बख्शीश इक हुकमी सदा फवाईए हुक्मे अंदर सबको बाहर हुक्म न कोए नानक हुक्मे जे बुझे ते हौं में कह न कोए गावे को ताण होवे किससे तान गावे को दांत जाने निशान गावे को गुण वड्डियां चार गावे को विद्या इक विचार गावे को साज करे तनखे गावे को जी ले फिर दे गावे को जापे दिस से दूर गावे को वेखे हाथ रह दूर कथना कथिन आवे तोट कथ कथ कथी कोटि कोट कोट देदा दा दे ले दे थक पाहे जुगा जुगंतर खाही खाए हुक्मी हुकम चलाए राहो नानक विकसे दे परवाओ साचा साहिब साच नाए ताखिया पाव अपार आखे मंगे दे, दे दे दात करे दातार फेर के अगे रखिए जित से दरबार के बोलन बोलिए चित सुन सरे प्यार अमृत वेला सच ना वढ़ाई विचार करमी आवे कपड़ा नदरी द्वार नानक एवे सब आपे सचियार था ना जाए किता ना होए आपे आप निरंजन सोए जिनसे व्यान पाया मान नानक गाविये गुणी निधान गाविये सुनिए मन रखिए पाओ दुख पर हर सुख कर ले जाए ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰ ਇਸਰ ਗੁਰ ਗੋਰਖ ਬ੍ਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਜਾਇ ਗੁਰ ਇਕ ਦੇਹਿ ਬੁਜਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰਨ ਜਾਇ ਤੀਰਥ ਨਾਵਾ ਜੇ ਤਿਸ ਭਾਵਾ ਵਿਣ ਪਾਣੇ ਕੇ ਨਾਏ ਕਰੀ ਜਤੀ ਸਿਰਠ ਉਪਾਏ ਵੇਖਾਣ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰ ਇਕ ਦੇਹ ਬੁਝਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੇ ਵਿਸਰ ਨਾ ਜਾਈ ਜੇ ਜੁਗ ਚਾਰੇ ਆਰ ਜਾ ਹੋਤ ਸੋਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨਾਉ ਰਖਾਈ ਕੇ ਜਸ ਕੀਰਤ ਜਗਲੇ ਜੈ ਤਿਸ ਨਦਰਨਾ ਆ ਗਈ ਤੇ ਬਾਤ ਨ ਪੁੱਛੇ ਕੇ ਕਿੱਤਾ ਅੰਦਰ ਕਿੱਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹੈ ਕੋਈ ਨ ਸੁਜਈ ਚੈਤੀਸ ਗੁਣ ਕੋਈ ਕਰੇ ਸੁਨੇ ਸਿੱਧ ਪੀਰ ਸੂਰਨਾਥ ਸੁਨੇ ਧਰਤ ਤਵਨ ਆਕਾਸ ਸੁਨੇ ਦੀਪ ਲੋਕ ਪਾਤਾਲ ਸੁਨੇ ਪਹੋ ਨਸਤ ਕੇ ਕਾਲ ਨਾਨਕ ਭਗਤਾ ਸਦਾ ਵਿਗਾਸ सुने दुख पाप का नास सुने ईश्वर ब्रह्मा इंद सुने मुख सलाहन मंद सुने जुग जुगत भेद सुने शास्त्र सिमृत वेद नानक भगता सदा विगा सुने दुख पाप का नास सुने सतसंतोख ज्ञान सुने अठसठ का स्नान सुने पढ़ पढ़ पावे मान सुने लागे सेज ध्यान नानक भगता सदा विघार सुने दुख पाप का नास सुने सरा गुणा के गा। सुने सेख पीर सुने अंधे पावेरा सुने हाथ होवे असगा नानक भगता सदा विगा सुने दुख पाप का नास मनने की गत कही न जाए ਜੇ ਕੋ ਕਹੇ ਪਿਛੇ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਾਬੇ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਜਾਲੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਣ ਕੀ ਸੁਧ ਮੰਨੇ ਮੂੰਚੋ ਟਾਨਾ ਖਾਏ ਮੰਨੇ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਤਸਿਓ ਪ੍ਰਗਟ ਜਾਏ ਮੰਨੇ ਮਗਨ ਚੱਲੇ ਪੰਥ ਮੰਨੇ ਧਰਮ ਸੇ ਤੀ ਸੰਬੰਧ ਐਸਾ ਨਾ ਮਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਸਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨਪਿੱਖ ऐसा नाम निरंजन होए जेको मन जाने मन कोए पंच परवान पंच प्रधान पंचे पावे दरगे मान पंचे सोदर जान पंचा का गुरु एक ध्यान जेको कहे करे विचार करते के करने नहीं सुमार तो धर्म दया का पूत संतोष थाप रखिया जिन सूत जेको बुजे होवे सछियार तवले ऊपर के तपार ਤਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤਲੇ ਕਵਨ ਜੋਰ ਜੀ ਜਾਤ ਰੰਗਾ ਕੇ ਨਾ ਉਹ ਸਬਨਾ ਲਖੀਆਂ ਬੁੜੀ ਕਲਾਮ ਐਨੇ ਖਾ ਲਿਖ ਜਾਣੇ ਕੋਏ ਲੇਖਾ ਲਖੀਆ ਕਿਤਾ ਹੋਏ ਕਿਤਾ ਤਾਨ ਸਵਾਲਿਓ ਰੂਪ ਕਿਤੀ ਦਾਤ ਜਾਣੇ ਕੌਣ ਕੂਤ ਕਿਤਾ ਪਸਾਓ ਇੱਕੋ ਕਬਾਓ ਤਿਸਤੇ ਹੋਏ ਲਖ ਦਰਿਆ ਉਹ ਕੁਦਰਤ ਕਵਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾ ਤਾਰ ਅਸੰਖ ਸੂਰਮੂ ਪਖਸਾਰ ਅਸੰਖ ਮੋਲ ਲਿਵ ਲਾਇ ਤਾਰ ਕੁਦਰਤ ਕਾਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲਵਡ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹ ਅਸੰਖ ਮਲੇਸ਼ ਮਲ ਪਖਾਏ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਉ ਅਸੰਖ ਥਾਉ ਅਗਮ ਅਗੰ ਅਸੰਖ ਲੋ ਅਸੰਖ ਹੈ ਸਿਰ ਵਾਰ ਹੋਏ अखरी नाम अखरी सलाह अखरी ज्ञान गीत गुण गा आखरी लिखण बोलन बाण अखरा सिर संजोग बखाण जिन ऐह लिखे सिर नाहे जिपुर माहि तिर पाए जेता किता तेता नाओ बिन वे नायक को था ਕੁਦਰਤ ਕਮਨ ਕਹਾਵੀ ਚਾਰ ਵਾਰੀਆਂ ਨਾ ਜਾਹਾ ਇੱਕ ਵਾਰ ਜੋ ਤੁਦ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਪਰਗੇ ਹੱਥ ਪੈ ਤੰਦੇ ਪਾਣੀ ਧੋਤੇ ਉਤਰਸ ਖੇ ਮੂਤ ਪਲੀਤੀ ਕੱਪੜ ਹੋਏ ਬੇਸਾਬੁੰਦਈਏ ਉਹ ਤੋਏ परिये मत पापा के संग ओ धोपे नावे के रंग पुनी पापी आखन है कर कर ना लिख ले जाओ आपे बीज आपे ही खाओ नानक हुक्मी आवे जाओ तीर्थ तपदे आदत दान जेको पावे का मान सुनिया मनिया मन किता पाओ अंतर्गत तीर्थ मलनाओ सब गुण तेरे में नाही कोई ਵਿਨ ਗੁਣ ਕੀਤੇ ਭਤ ਨ ਹੋਏ ਸਵਸਥ ਆਤਬਾਣੀ ਬਰਮਾਓ ਸਤ ਸੁਆਨ ਸਦਾ ਮਨ ਚਾਉ ਕਵਨ ਸੁਵੇਲਾ ਵਕਤ ਕਵਨ ਕੌਨ ਸ੍ਰੁੱਤੀ ਮਹੋ ਕਵਨ ਜਿਤ ਹੋਆ ਆਕਾਰ ਵੇਲ ਨ ਪਾਈਆ ਪੰਡਤੀ ਜੇ ਹੋਵੇ ਲੈ ਪੁਰਾਨ ਵਕਤ ਨ ਪਾਈਓ ਕਾਡਿਆ

पताला पाताल आगास आगास ओरक ओरक पाल थके वेद कहन इकवात सहस अठारे कहन कते बा असलो इकतात लेखा होय ते लिखिए लिखे होय विनाश नानक वड्डा आखिए आपे जाने आप सलाही साला एती सुत न पाईया नदिया अते बा ਪਾਰੇ ਸਮੁੰਦ ਨ ਜਾਣੀ ਸਮੁੰਦ ਸਹਾ ਸੁਲਤਾਨ ਗਿਰਹਾ ਸਿੱਤੀ ਮਾਲ ਤਨ ਕੀ ਢੀ ਤੁਨ ਨ ਹੋਵਣੀ ਜੈਤੀ ਸਮਨੋ ਨ ਵਿਸਰੇ ਅੰਤਨ ਸਿੱਤ ਕਹਿਨਾ ਅੰਤ ਅੰਤਨ ਕਰਨੇ ਦੇਨ ਅੰਤ ਅੰਤਨ ਬੇਖਣ ਸੁਨਨ ਅੰਤ ਅੰਤਨ ਜਾਪੇ ਕਾ ਮਨ ਮਨ अंत न जापे किता आकार अंत न जापे पारावार अंत कारण कहते बिल्ला है ताके अंत न पाए जाए एहे अंत न जाने कोए बहुता कहिए बहुता होए वड्डा साहिब ऊंचा थाओ ऊंचे ऊपर ऊंचा नाओ एवड़ ऊंचा होवे कोई किस ऊंचे को जाने सोए जेवड़ आप जाने आप आप नानक ندری కర్మీ దాత బౌతా కర్మ লিখ్యా నా జాయే వడ్డ దాతా తిన న తమయే కేతే మంగే జోద్ અપાર కేత్యా గణత్ નહીં ਵਿਚਾਰ కేతే ఖతుతే દેખાર కతే લે લે ਮੁక르પાહે కేతే ಮೂर्ख खाही खाए ਕੈਤਿਆ ਦੂਖ ਭੂਖ ਸਦਮਾਰ ਇਹੇ ਪੀਦਾ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖੀ ਸੱਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤਿਆ ਮੋ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਬੇਕੇਈ ਕੇ ਜਿਸਨੋ ਬਖਸੇ ਸਿੱਖ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਬੰਦਾਰ ਅਮੁੱਲ ਆਵੇ ਅਮੁੱਲ ਲੈ ਜਾਏ ਅਮੁੱਲ ਪਾਏ ਅਮੁੱਲਾ ਸਮਾਏ ਅਮੁੱਲ ਤਰਮ ਅਮੁੱਲ ਦੀਬਾਨ ਅਮੁੱਲ ਤੁਲ ਅਮੁੱਲ ਪਰਵਾਨ ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫੁਰਮਾਨ ਅਮਲੋ ਅਮਲ ਆਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਏ आखे वेद पाठ पुराण आखे पड़े करे वख्यान आखे ब्रह्मे आखे इंद आखे गोपी ते गोविंद आखे इसर आखे सिद्ध आखे केते किते बुद्ध आखे दानव आखे देव आखे नर मंचन सेव केते आखे, आखे आखन पाए केते केके के उठ उठ जाए ਇੱਤੇ ਕਿਤੇ ਹੋਰ ਕਰੇ ਤਾਂ ਆਖ ਨਸਕੇ ਕਿ ਕੀ ਕੇ ਜੇ ਵੜ ਪਾਵੇ ਤੇ ਵੜ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਆਖੇ ਬੋਲ ਵਿਗੜ ਤਾਂ ਲਖੀਏ ਸਿਰਗਾਵਾ ਰਾਗਵਾਰ ਸੋਦਰ ਕੇ ਹਾ ਸੋ ਕਰਕੇ ਹਾ ਜਿਤ ਬੈ ਸਰਬ ਸਮਾਲੇ ਵਾਚੀ ਨਾਥ ਅਨੇਕ ਅਸੰਖਾ ਕੇਤੇ ਵਾਵਣ ਹਾਰੇ ਕੇਤੇ ਰਗ ਪਰਿ ਸਿਓ ਕਹੀ ਅਨ ਕੇਤੇ ਗਾਵਣ ਹਾਰੇ ਗਾਵੇ ਤੁਮ ਨੋ ਪਾਵਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ ਇੰਦਰਾਸਨ ਬੈਠੇ ਦੇਵ ਤਿਆਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਤਾਵਨ ਸਾਧ ਵਿਚਾਰੇ ਗਾਵਨ ਚਤੀ ਸਤੇ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰੱਖੀ ਸਰ ਜੋਗ-ਜੁਗ ਵੇਦ ਨਾਲੇ ਗਾਵੇ ਮੋਹਣੀਆਂ ਮਨਮੋਹਨ ਸੁਰਗਾ ਮੱਛ ਪਿਆਲੇ ਗਾਵੰਦ ਤਨ ਉਪਾਏ ਤੇਰੇ 68 ਤੀਰਥ ਨਾਲੇ ਗਾਵੇ ਜੋਦ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਪਰਾ ਭੰਡਾ ਕਰ ਕਰ ਰੱਖੇ ਤਾਰੇ ਸੇ ਤੁਦਨੋ ਗਾਵੇ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸੱਚੀ ਨਾਹੀ ਹੈ ਭੀ ਹੋਸੀ ਜਾਏ ਨਾ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਬੈਠੇ ਕੀਤਾ ਆਪਣਾ ਜਿਪ ਤਿਸ ਦੀ ਵਡਿਆਈ ਜੋ ਤਿਸ ਭਾਵੇਂ ਸੋਈ ਕਰਸੀ ਹੁਕਮ ਨ ਕਰਨਾ ਚਾਈ ਸੋ ਪਾਤ ਸਾਪਤ ਸਾਹਿਬ ਨਾਨਕ ਰਹਿਨ ਲਜਾਈ ਮੁੰਦਾ ਸੰਤੋਖ ਸਰੰਪਤ ਝੋਲੀ ਧਿਆਨ ਕੀ ਕਰੇ ਵਿਪੂਤ ਖਿੰთა ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਚਗ ਜੀਤ आदेश से आदेश आद अनिल अनाद अनाहत युग युग एको वेस भुक्त ज्ञान दया पंडारण कट कट वाजे नाद आप नाथ नाथ ही सबजा के रिदसिद औरासा संयोग वियोग दुए कार चलावे लेखे आवे भाग आदेश से आदेश आद अनिल अनाद अनाहत युग युग एको वेस ਇਕ ਮਾਈ ਜੁਗਤ ਵੀ ਆਈ ਤਿੰ ਚੈਲੇ ਪਰਵਾਰ ਇੱਕ ਸੰਸਾਰੀ ਇੱਕ ਬੰਡਾਰੀ ਇਕਲਾਏ ਦੀਬਾਨ ਜਿਵ ਤਿਸ ਭਾਵੇ ਤਿਵੇਂ ਚਲਾਵੇ ਜਿਗ ਹੋਵੇ ਫੁਰਮਾਨ ਓਹ ਵੇਖੇ ਓਨਾਂ ਨਦਰਨ ਆਵੇ ਬਹੁਤਾ ਇਹ ਵਿਦਾਨ ਆਦੇਸਿ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੁ ਏਕਾ ਵਾਰ ਕਰ ਕਰ ਵੇਖੇ ਸਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਇਸ ਤੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਇਕਦੋ ਜਿ ਬੋਲਕ ਹੋਏ ਲਖ ਹੋਵੇ ਲਖ ਵੀਸ ਲਖ ਲਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਇਤਰਾ ਪਤ ਪਵੜੀਆ ਚੜੀਏ ਹੋਏ 21 ਸੁਣ ਗੱਲਾ ਆਕਾਸ ਕੀ ਕੀਟਾ ਆਈ ਦੀ ਸਾਨਕ ਨਦਰੀ ਪਾਈਏ ਕੁੜੀ ਕੁੜਠੀਸ ਆਖਣ ਜੋਰ ਚੁਪੇ ਨਾ ਜੋਰ ਜੋੜ ਨ ਮੰਗੰਦੇ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨਸੋਰ ਜੋਰ ਨ ਸੂਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁੱਟੇ ਸੰਸਾਰ ਜਿਸ ਹੱਥ ਚੋਰ ਕਰ ਵੇਖੇ ਸੋਏ ਨਾਨਕ ਉੱਤਮ ਨੀਚ ਨ ਕੋਏ ਰਾਤੀ ਰੁਤੀ ਥਿੱਤੇ ਵਾਰ ਪਾਣ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਹਣ ਪੰਚ ਪਰਵਾਨ ਨਦਰੀ ਕਰਮ ਪਵੇ ਨਿਸਾਨ ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਉਖੰਡ ਕਾ ਇਹ ਉਤਰਮ ज्ञान खंड का आखो करम कहते पवन पानी वसंतर कहते कान महेश कहते भर मैं काढ़त कड़ीए रूप रंग के वेश केत्या करम भूमि मेंर कहते कहते तू उपदेश कहते इंद चंद सूर कहते कहते मंडल देश केते सिद्ध भूतनाथ कहते कहते देवी वेश कहते देव दानम उन कहते कहते रत्न समुंद केतिया खाणी केतिया बाणी कहते पात नरेंद्र केतिया सूरती सेवक कहते नानक अंत न अंत ज्ञान खंड में ज्ञान प्रचंड तित्थे नाद बिनोद कोड़ आनंद सरम खंड की वाणी रूप तिथे घड़त घड़िए बहुत अनूप ताकिया गला कथिया जाए जेको कहे पिछे पछताए तिथे घड़िए सुरत मत मन बुद्ध तिथे घड़िए सुरा सदा की सुद करम खंड की बाणी जोर तिथे होर मकोई होर तिथे जोत महाबल सूर तिन में राम रहा तिथे सितो सिता महिमा माता के रूप जाए। ना पर मरे न ठगे जाए जिनके राम वसे मन माए, तिथे भगत वसे के लो करे आनंद सच्चा मन सोए सच खंड वसे निरंकार कर कर वेखे नदर निहाल ਤਿੱਥੇ ਖੰਡ ਮੰਡਲ ਵ੍ਰਹ ਭੰਡ ਚੇਕੋ ਕਥੇ ਤ ਅੰਤ ਨ ਅੰਤ ਤਿੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਿ ਵੇ ਤੇਵ ਕਾਰ ਵੇਖੇ ਵਿਗਸੇ ਕਰ ਵਿਚਾਰ ਨਾਨਕ ਕਥਨਾ ਕਰਦਾ ਸਾਰ ਜਤ ਪਹਾਰਾ ທີਰਜ ਸੁਨਿਆਰ ਅਹ ਰਨ ਮਤ ਵੇਦ ਹਥਿਆਰ ਪਾਓ ਖਲਾ ਅਗੰਤਪਤਾਓ ਪਾਂਡਾ ਪਾਉ ਅਮ੍ਰਿਤ ਤਿਤਟਾਲ ਕੜੀਏ ਸਬਦ ਸੱਚੀ ਤਕਸਾਲ ਜਿੰਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਈ ਦਾਈ ਦਾਇਆ ਖੱਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਛੇ ਧਰਮ ਹਦੂਰ ਕਰਮੀ ਆਪੋ ਆਪਣੀ ਕੈਨੇੜੇ ਕੇ ਦੂਰ ਜਿੰਨੀ ਨਾਮ ਤਿਹਾਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਊਜਲੇ ਕੈਤੀ ਛੁੱਟੀ ਨਾਲ ਜਿੰਨੀ ਨਾਮ ਤਿਹਾਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਊਜਲੇ ਕੈਤੀ ਛੁੱਟੀ ਨਾਲ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ